ਸਾਨੂੰ ਲੈ ਕੇ ਆਈ ਇੱਕ ਹੋਰ ਵੱਡੀ ਅਪਡੇਟ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਸਿੰਘ ਰਾਣੇ ਨੇ ਭਵਿੱਖਬਾਣੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿੱਚ ਹੋਰ ਵੀ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ ਉਨ੍ਹਾਂ ਜ਼ਿਕਰ ਕੀਤਾ ਹੈ ਕਿ ਸੰਘਣੀ ਧੁੰਦ ਲੋਕਾਂ ਨੂੰ ਪਰੇਸ਼ਾਨ ਕਰੇਗੀ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੰਘਣੀ ਧੁੰਦ ਹੋਵੇਗੀ ਇਸ ਨਾਲ orange alert ਵੀ ਜਾਰੀ ਕੀਤਾ ਗਿਆ ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨੋਰਮਲ ਦੇ ਥੋੜਾ ਉੱਪਰ ਅਬਜ਼ਰਵ ਕੀਤੇ ਜਾ ਰਹੇ ਨੇ ਕੱਲ ਦਾ ਡੇ ਟਾਈਮ ਟੈਂਪਰੇਚਰ 21.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨੋਰਮਲ ਤੋਂ ਲਗਭਗ 3.1 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 10 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਦਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗਰੀਡ ਉੱਪਰ ਹੈ ਔਰ ਜਿਉਂ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ بارش ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ ਪਰ ਸੰਘਣੀ ਧੁੰਦ ਪੰਜਾਬ ਦੇ ਲਗਭਗ ਸਾਰੇ ਹਿੱਸਿਆਂ ਦੇ ਵਿੱਚ ਹੀ ਹੋਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਆਉਣ ਵਾਲੇ 4-5 ਦਿਨ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਾਸਤੇ ਹੀ ਔਰੇਂਜ ਅਲਰਟ ਸੰਘਣੀ ਧੁੰਦ ਵਾਸਤੇ ਇਹ ਜਾਰੀ ਕੀਤਾ ਗਿਆ ਸੋ ਸੰਗਣੀ ਧੁੰਦ ਜਾਂ ਕੋਲਡ ਵੇਵ ਕੰਡੀਸ਼ਨਸ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ ਮੈਮ ਜਿਸ ਤਰ੍ਹਾਂ ਸੰਗਣੀ ਕਹਿੰਦੋਂ ਪਾਇਰੀ ਹੈ ਕਿ ਲੋਕਾਂ ਨੂੰ ਲੋਕਾਂ ਨੂੰ ਇਹੀ ਅਪੀਲ ਕਰ ਸਕਦੇ ਹਾਂ ਜੀ ਕਿ ਸੰਗਣੀ ਧੁੰਦ ਦੀ ਪ੍ਰੈਡਿਕਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਹੈ ਔਰ orange alert ਵੀ IMD ਵੱਲੋਂ ਜਾਰੀ ਕੀਤਾ ਗਿਆ ਹੈ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਵਿਜ਼ਿਬਿਲਟੀ ਬਹੁਤ ਘਟ ਜਾਂਦੀ ਹੈ ਔਰ ਬੜੀਆਂ ਮਿਸ ਹੈਪਨਿੰਗਸ ਹੋ ਜਾਂਦੀਆਂ ਨੇ ਸੋ ਸਾਰਿਆਂ ਨੂੰ ਜਿਹੜਾ ਡਰਾਈਵ ਕਰਨ ਦਾ ਔਰ ਟ੍ਰੈਵਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਸਫਰ ਇਹਨਾਂ ਦਿਨਾਂ ਦੇ ਵਿੱਚ ਤਾਂ ਹੀ ਕਰੋ ਜੇ ਬਹੁਤ ਜ਼ਰੂਰੀ ਹੈ ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਸਪੈਸ਼ਲੀ ਜਿਹੜੇ ਅਰਲੀ ਮਾਰਨਿੰਗ ਆਰਸ ਜਾਂ ਰਾਤ ਦੇ ਟਾਈਮ ਤੇ ਜਿਹੜਾ ਸਫਰ ਜ਼ਰੂਰ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ ਮੈਨੂੰ ਲੱਗਦਾ ਤਾਂ ਨਹੀਂ ਸੰਭਾਵਨਾ ਹੈ ਜੀ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਬਰਸنگਣੀ ਧੁੰਦ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ। ਉਹਨਾਂ ਕੋਈ ਰਿਕਾਰਡ ਤਾਂ ਨਹੀਂ ਦਰਜ ਕੀਤਾ ਗਿਆ। ਨਹੀਂ ਰਿਕਾਰਡ ਕੋਈ ਨਹੀਂ ਜੀ ਦਰਜ ਕੀਤਾ ਗਿਆ ਪਰ ਡੇ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਨਾਰਮਲ ਤੋਂ ਉੱਪਰ ਅਬਜ਼ਰਵ ਕੀਤੇ ਗਏ ਨੇ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ 3.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ 3.0 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਇਸ ਮੌਸਮ ਦੇ ਵਿੱਚ ਫਾਰਮਰਸ ਨੂੰ ਹੀ ਦੱਸ ਸਕਦੇ ਆਂ ਜੀ ਕਿ بارش ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ ਔਰ ਸੰਗਣੀ ਧੁੰਦ ਬਹੁਤ ਹਿੱਸਿਆਂ ਦੇ ਵਿੱਚ ਹੋ ਸਕ ਔਰ ਟੈਂਪਰੇਚਰ ਥੋੜਾ ਨਾਰਮਲ ਤੋਂ ਉੱਪਰ ਜ਼ਰੂਰ ਚੱਲ ਰਿਹਾ ਬਟ ਨਾਰਮਲ ਜੋ ਫਾਰਮ ਆਪਰੇਸ਼ਨਸ ਨੇ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ ਲੋਕਲੀ ਕੋਈ ਰਾਤ ਵਾਲੀ ਗੱਲ ਨਹੀਂ ਹੋਈ ਫਿਲਹਾਲ ਸੰਗਣੀ ਧੁੰਦ 4-5 ਦਿਨ ਐਕਸਪੈਕਟਿਡ ਹੈ ਜੀ ਪਰ بارش ਦੀ ਕੋਈ ਸੰਭਾਵਨਾ ਨਹੀਂ ਕਹਦਾ ਦੀ ਹੈ ਕਿ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ ਬਾਹਰ ਜਾਣ ਤੋਂ ਪਹਿਲਾਂ ਲੋਕ ਮੌਸਮ ਬਾਰੇ ਜਾਣਕਾਰੀ ਜ਼ਰੂਰ ਹਾਸਲ ਕਰ ਲੈਣ ਹਕੀਕਤ ਦੀ ਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ